ਜਿਵੇਂ ਕਹਿੰਦੇ ਆ ਕਿ ਜਿਹਦਾ ਕੋਈ ਨਹੀਂ ਹੁੰਦਾ, ਉਹਦਾ ਰੱਬ ਹੁੰਦਾ, ਤੇ ਰੱਬ ਆਪ ਹੀ ਇਸ ਸੰਸਾਰ ਦੇ ਵਿੱਚ ਰੱਬੀ ਰੂਹਾਂ ਨੂੰ ਭੇਜਦਾ। ਇਸੇ ਤਰ੍ਹਾਂ ਦੀ ਇੱਕ ਰੱਬੀ ਰੂਹ ਗੁਰਪ੍ਰੀਤ ਸਿੰਘ ਮਿੰਟੂ, ਉਹ ਬਾਈ ਨੇ ਮਨੁੱਖਤਾ ਦੀ ਸੇਵਾ ਸੁਪਨਿਆਂ ਦਾ ਘਰ ਸਿਰਜ ਕੇ ਬੇਸਹਾਰਿਆਂ ਨੂੰ ਸਹਾਰਾ ਦਿੱਤਾ। ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਉਪਰਾਲਾ ਕੀਤਾ ਹੋਇਆ। ਤੇ ਆਜੋ ਆਪਾਂ ਫਿਰ ਤੁਹਾਨੂੰ ਉਸ ਸੁਪਨਿਆਂ ਦੇ ਘਰ ਦੇ ਦਰਸ਼ਨ ਕਰਵਾਉਂਦੇ ਹਾਂ। ਸਭ ਤੋਂ ਪਹਿਲਾਂ ਸਾਹਮਣੇ ਇਹ ਉਹ ਹਸਪਤਾਲ ਆ, ਜਿੱਥੇ ਵੀਡੀਓ ਵਿੱਚ ਕਹਿਣਾ ਵੀ ਮੁਸ਼ਕਲ ਆ ਕਿ ਕਈਆਂ ਵੀਰਾਂ ਭੈਣਾਂ ਦੇ ਕੀੜੇ ਪਏ ਹੁੰਦੇ ਨੇ, ਇਹੋ ਜਿਹੀ ਹਾਲਤ ਵਿੱਚ ਹੁੰਦੇ ਨੇ। ਜਦੋਂ ਪੁੱਤ ਕਪੁੱਤ ਹੋ ਜਾਂਦੇ ਨੇ ਤਾਂ ਉਹ ਆਪਣੇ ਮਾਂ ਪਿਓ ਨੂੰ ਵੀ ਛੱਡ ਦਿੰਦੇ ਨੇ। ਕਈ ਬੇਸਹਾਰੇ ਲੋਕ ਇੱਥੇ ਇੰਨੀ ਮਾੜੀ ਹਾਲਤ ਵਿੱਚ ਆਉਂਦੇ ਨੇ ਕਿ ਉਹਨਾਂ ਦੇ ਕੀੜੇ ਪਏ ਹੁੰਦੇ ਨੇ ਜਾਂ ਦਿਮਾਗੀ ਹਾਲਤ ਉਹਨਾਂ ਦੀ ਬਹੁਤ ਜ਼ਿਆਦਾ ਗੰਭੀਰ ਹੁੰਦੀ ਆ, ਤਾਂ ਉਹਨਾਂ ਬਿਮਾਰੀਆਂ ਦਾ ਇਲਾਜ ਵੀ ਇੱਥੇ ਕੀਤਾ ਜਾਂਦਾ। ਰਹਿਣ ਸਹਿਣ ਨੂੰ, ਖਾਣ ਪੀਣ ਨੂੰ ਸਾਰੀਆਂ ਸਹੂਲਤਾਂ ਦਿੱਤੀਆਂ ਹੋਈਆਂ। ਤੇ ਆਹ ਸਾਹਮਣੇ ਹੈਗੀ ਆ ਰਸੋਈ, ਜਿੱਥੇ ਇਹਨਾਂ ਸਾਰਿਆਂ ਦਾ ਲੰਗਰ ਤਿਆਰ ਹੁੰਦਾ। ਤੇ ਉਹ ਸਾਹਮਣੇ ਜਿਹੜੀ ਉੱਚੀ ਜਿਹੀ ਵੱਡੀ ਬਿਲਡਿੰਗ ਤਿਆਰ ਕੀਤੀ ਹੋਈ ਆ, ਇਹ ਹੈਗੀ ਆ ਸਾਡੀਆਂ ਮਾਵਾਂ ਭੈਣਾਂ, ਉਹਨਾਂ ਲਈ ਇਹ ਸਪੈਸ਼ਲੀ ਇੱਕ ਬਿਲਡਿੰਗ ਤਿਆਰ ਕੀਤੀ ਹੋਈ ਆ, ਜਿੱਥੇ ਸਿਰਫ ਮਾਵਾਂ ਭੈਣਾਂ ਹੀ ਰਹਿੰਦੀਆਂ ਨੇ। ਤੇ ਕੁਝ ਇੱਥੇ ਛੋਟੀ ਉਮਰ ਦੇ ਮੰਦਬੁੱਧੀ ਬੱਚੇ ਵੀ ਨੇ, ਜਿਹੜੇ ਮਾਂ ਪਿਓ ਛੱਡ ਦਿੰਦੇ ਨੇ। ਤੇ ਜਿਹੜੀਆਂ ਮਾਵਾਂ ਭੈਣਾਂ ਕੁਝ ਠੀਕ ਹਾਲਤ ਵਿੱਚ ਹੋ ਜਾਂਦੀਆਂ ਨੇ ਤੇ ਫਿਰ ਉਹ ਉਹਨਾਂ ਬੱਚਿਆਂ ਨੂੰ ਵੀ ਸਾਂਭਣ ਯੋਗ ਹੋ ਜਾਂਦੀਆਂ ਨੇ, ਤਾਂ ਉਹ ਫਿਰ ਬੱਚਿਆਂ ਨੂੰ ਵੀ ਸਾਂਭਦੀਆਂ ਨੇ। ਮਤਲਬ ਬੱਚੇ, ਔਰਤਾਂ, ਬਜ਼ੁਰਗ ਸਾਰਿਆਂ ਨੂੰ ਇਸ ਜਗ੍ਹਾ 'ਤੇ ਸਹਾਰਾ ਮਿਲਦਾ। ਤੇ ਆਹ ਸਾਹਮਣੇ ਰਿਹਾਇਸ਼ ਆ ਸਾਡੀਆਂ ਮਾਵਾਂ ਭੈਣਾਂ ਦੀ ਰਿਹਾਇਸ਼, ਇਹਨਾਂ ਨੇ ਸਪੈਸ਼ਲੀ ਇੱਕ ਬਿਲਡਿੰਗ ਤਿਆਰ ਕੀਤੀ ਹੋਈ ਆ। ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਜਗ੍ਹਾ ਦੇ ਦਰਸ਼ਨ ਕੀਤੇ ਹੋਏ ਨੇ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਬੋਲੋ ਜੀ ਵਾਹਿਗੁਰੂ।